ਕੀ ਤੁਸੀਂ ਜਾਣਦੇ ਹੋ ਕਿ ਜੇਕਰ ਕੋਈ ਆਪਣੀ ਦਿੱਖ ਨੂੰ ਲੈ ਕੇ ਹਮੇਸ਼ਾ ਚਿੰਤਤ ਰਹਿੰਦਾ ਹੈ, ਜੇਕਰ ਕੋਈ ਘੰਟਿਆਂ ਤੱਕ ਸ਼ੀਸ਼ੇ ਸਾਹਮਣੇ ਖੜਾ ਰਹਿੰਦਾ ਹੈ, ਆਪਣੀ ਫੋਟੋ ਬਾਰ-ਬਾਰ ਚੈੱਕ ਕਰਦਾ ਰਹਿੰਦਾ ਹੈ ਜਾਂ ਆਪਣੇ ਨੁਕਸਾਂ ਉੱਤੇ ਫਿਕਰ ਕਰਦਾ ਰਹਿੰਦਾ ਹੈ, ਤਾਂ ਇਹ ਬਾਡੀ ਡਿਸਮੋਰਫਿਕ ਡਿਸਆਰਡਰ ਯਾਨੀ ਕਿ BDD ਦੀ ਨਿਸ਼ਾਨੀ ਹੋ ਸਕਦੀ ਹੈ। ਡਾਕਟਰ ਨਿਖਿਲ ਗੌਤਮ ਮੁਤਾਬਕ ਇਸ ਡਿਸਆਰਡਰ ਵਾਲੇ ਲੋਕ ਛੋਟੇ-ਮੋਟੇ ਨੁਕਸਾਂ ਨੂੰ ਲੈ ਕੇ ਵੱਡਾ ਸਮਝਦੇ ਰਹਿੰਦੇ ਨੇ ਤੇ ਆਪਣੀ ਜ਼ਿੰਦਗੀ ਪ੍ਰਭਾਵਿਤ ਕਰ ਲੈਂਦੇ ਨੇ। ਉਹ ਡਿਪਰੈਸ਼ਨ ਜਾਂ ਆਤਮਘਾਤੀ ਸੋਚਾਂ ਤੱਕ ਪਹੁੰਚ ਸਕਦੇ ਨੇ। ਬਹੁਤ ਸਾਰੇ ਲੋਕ ਕਾਸਮੈਟਿਕ ਇਲਾਜ ਜਾਂ ਸਖਤ ਖੁਰਾਕ ਰੂਟੀਨ ਰਾਹੀਂ ਹੱਲ ਲੱਭਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ, ਪਰ ਇਹ ਅਸਥਾਈ ਹੀ ਹੁੰਦਾ ਹੈ। ਲੱਛਣਾਂ ਵਿੱਚ ਬਾਰ-ਬਾਰ ਸ਼ੀਸ਼ੇ ਵਿੱਚ ਦੇਖਣਾ, ਆਪਣੇ ਸਰੀਰ ਦੇ ਹਿੱਸਿਆਂ ਨੂੰ ਲੁਕਾਉਣਾ, ਜ਼ਿਆਦਾ ਕਸਰਤ ਕਰਨਾ ਅਤੇ ਸਮਾਜਿਕ ਸਮਾਗਮਾਂ ਤੋਂ ਦੂਰ ਰਹਿਣਾ ਸ਼ਾਮਲ ਹੁੰਦਾ ਹੈ। ਇਸ ਦਾ ਇਲਾਜ ਗੱਲਬਾਤੀ ਥੈਰੇਪੀ, ਖਾਸ ਕਰਕੇ ਕੋਗਨੀਟਿਵ ਬਿਹੇਵੀਅਰ ਥੈਰੇਪੀ CBT ਅਤੇ ਕੁਝ ਮਾਮਲਿਆਂ ਦੇ ਵਿੱਚ ਐਂਟੀ ਡਿਪਰੈਸਿਵ ਦਵਾਈਆਂ ਨਾਲ ਕੀਤਾ ਜਾਂਦਾ ਹੈ। ਮਾਨਸਿਕ ਸਿਹਤ ਮਾਹਿਰਾਂ ਦੀ ਸਲਾਹ ਲੈਣਾ ਬਹੁਤ ਜ਼ਰੂਰੀ ਹੈ ਤਾਂ ਜੋ BDD ਨੂੰ ਸਮਝ ਕੇ ਸਹੀ ਢੰਗ ਦੇ ਨਾਲ ਥੈਰੇਪੀ ਜਾਂ ਫਿਰ ਦਵਾਈ ਦਿੱਤੀ ਜਾ ਸਕੇ। ਜੇਕਰ ਤੁਸੀਂ ਜਾਂ ਫਿਰ ਤੁਹਾਡੀ ਕੋਈ ਜਾਣ ਪਹਿਚਾਣ ਦਾ ਬੰਦਾ ਇਸ ਤਰ੍ਹਾਂ ਦੀ ਚਿੰਤਾ ਦਾ ਸਾਹਮਣਾ ਕਰ ਰਿਹਾ ਹੈ, ਤਾਂ ਪ੍ਰੋਫੈਸ਼ਨਲ ਸਹਾਇਤਾ ਲੈਣਾ ਸਭ ਤੋਂ ਵਧੀਆ ਹੱਲ ਹੈ। ਕੀ ਤੁਸੀਂ ਜਾਣਦੇ ਹੋ ਕਿ ਜੇਕਰ ਕੋਈ ਆਪਣੀ ਦਿੱਖ ਨੂੰ ਲੈ ਕੇ ਹਮੇਸ਼ਾ ਚਿੰਤਤ ਰਹਿੰਦਾ ਹੈ, ਜੇਕਰ ਕੋਈ ਘੰਟਿਆਂ ਤੱਕ ਸ਼ੀਸ਼ੇ ਸਾਹਮਣੇ ਖੜਾ ਰਹਿੰਦਾ ਹੈ, ਆਪਣੀ ਫੋਟੋ ਬਾਰ-ਬਾਰ ਚੈੱਕ ਕਰਦਾ ਰਹਿੰਦਾ ਹੈ ਜਾਂ ਆਪਣੇ ਨੁਕਸਾਂ ਉੱਤੇ ਫਿਕਰ ਕਰਦਾ ਰਹਿੰਦਾ ਹੈ, ਤਾਂ ਇਹ ਬਾਡੀ ਡਿਸਮੋਰਫਿਕ ਡਿਸਆਰਡਰ ਯਾਨੀ ਕਿ BDD ਦੀ ਨਿਸ਼ਾਨੀ ਹੋ ਸਕਦੀ ਹੈ। ਡਾਕਟਰ ਨਿਖਿਲ ਗੌਤਮ ਮੁਤਾਬਕ ਇਸ ਡਿਸਆਰਡਰ ਵਾਲੇ ਲੋਕ ਛੋਟੇ-ਮੋਟੇ ਨੁਕਸਾਂ ਨੂੰ ਲੈ ਕੇ ਵੱਡਾ ਸਮਝਦੇ ਰਹਿੰਦੇ ਨੇ ਤੇ ਆਪਣੀ ਜ਼ਿੰਦਗੀ ਪ੍ਰਭਾਵਿਤ ਕਰ ਲੈਂਦੇ ਨੇ। ਉਹ ਡਿਪਰੈਸ਼ਨ ਜਾਂ ਆਤਮਘਾਤੀ ਸੋਚਾਂ ਤੱਕ ਪਹੁੰਚ ਸਕਦੇ ਨੇ। ਬਹੁਤ ਸਾਰੇ ਲੋਕ ਕਾਸਮੈਟਿਕ ਇਲਾਜ ਜਾਂ ਸਖਤ ਖੁਰਾਕ ਰੂਟੀਨ ਰਾਹੀਂ ਹੱਲ ਲੱਭਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ, ਪਰ ਇਹ ਅਸਥਾਈ ਹੀ ਹੁੰਦਾ ਹੈ। ਲੱਛਣਾਂ ਵਿੱਚ ਬਾਰ-ਬਾਰ ਸ਼ੀਸ਼ੇ ਵਿੱਚ ਦੇਖਣਾ, ਆਪਣੇ ਸਰੀਰ ਦੇ ਹਿੱਸਿਆਂ ਨੂੰ ਲੁਕਾਉਣਾ, ਜ਼ਿਆਦਾ ਕਸਰਤ ਕਰਨਾ ਅਤੇ ਸਮਾਜਿਕ ਸਮਾਗਮਾਂ ਤੋਂ ਦੂਰ ਰਹਿਣਾ ਸ਼ਾਮਲ ਹੁੰਦਾ ਹੈ। ਇਸ ਦਾ ਇਲਾਜ ਗੱਲਬਾਤੀ ਥੈਰੇਪੀ, ਖਾਸ ਕਰਕੇ ਕੋਗਨੀਟਿਵ ਬਿਹੇਵੀਅਰ ਥੈਰੇਪੀ CBT ਅਤੇ ਕੁਝ ਮਾਮਲਿਆਂ ਦੇ ਵਿੱਚ ਐਂਟੀ ਡਿਪਰੈਸਿਵ ਦਵਾਈਆਂ ਨਾਲ ਕੀਤਾ ਜਾਂਦਾ ਹੈ। ਮਾਨਸਿਕ ਸਿਹਤ ਮਾਹਿਰਾਂ ਦੀ ਸਲਾਹ ਲੈਣਾ ਬਹੁਤ ਜ਼ਰੂਰੀ ਹੈ ਤਾਂ ਜੋ BDD ਨੂੰ ਸਮਝ ਕੇ ਸਹੀ ਢੰਗ ਦੇ ਨਾਲ ਥੈਰੇਪੀ ਜਾਂ ਫਿਰ ਦਵਾਈ ਦਿੱਤੀ ਜਾ ਸਕੇ। ਜੇਕਰ ਤੁਸੀਂ ਜਾਂ ਫਿਰ ਤੁਹਾਡੀ ਕੋਈ ਜਾਣ ਪਹਿਚਾਣ ਦਾ ਬੰਦਾ ਇਸ ਤਰ੍ਹਾਂ ਦੀ ਚਿੰਤਾ ਦਾ ਸਾਹਮਣਾ ਕਰ ਰਿਹਾ ਹੈ, ਤਾਂ ਪ੍ਰੋਫੈਸ਼ਨਲ ਸਹਾਇਤਾ ਲੈਣਾ ਸਭ ਤੋਂ ਵਧੀਆ ਹੱਲ ਹੈ ਅਤੇ ਕੁਝ ਮਾਮਲਿਆਂ ਦੇ ਵਿੱਚ ਐਂਟੀ ਡਿਪਰੈਸਿਵ ਦਵਾਈਆਂ ਨਾਲ ਕੀਤਾ ਜਾਂਦਾ ਹੈ। ਮਾਨਸਿਕ ਸਿਹਤ ਮਾਹਿਰਾਂ ਦੀ ਸਲਾਹ ਲੈਣਾ ਬਹੁਤ ਜ਼ਰੂਰੀ ਹੈ ਤਾਂ ਜੋ BDD ਨੂੰ ਸਮਝ ਕੇ ਸਹੀ ਢੰਗ ਦੇ ਨਾਲ ਥੈਰੇਪੀ ਜਾਂ ਫਿਰ ਦਵਾਈ ਦਿੱਤੀ ਜਾ ਸਕੇ। ਜੇਕਰ ਤੁਸੀਂ ਜਾਂ ਫਿਰ ਤੁਹਾਡੀ ਕੋਈ ਜਾਣ ਪਹਿਚਾਣ ਦਾ ਬੰਦਾ ਇਸ ਤਰ੍ਹਾਂ ਦੀ ਚਿੰਤਾ ਦਾ ਸਾਹਮਣਾ ਕਰ ਰਿਹਾ ਹੈ, ਤਾਂ ਪ੍ਰੋਫੈਸ਼ਨਲ ਸਹਾਇਤਾ ਲੈਣਾ ਸਭ ਤੋਂ ਵਧੀਆ ਹੱਲ ਹੈ।